ਇੱਕ ਹੈ ਵੀਰੇ, ਪਹਿਲੇ ਸੂਈ ਪਈ ਆ ਵੀਰੇ।
ਲੈ ਆ ਬੀਟਲ ਹੈ, ਨਾਲੇ ਸੂਈ ਵੀ ਪਹਿਲੇ ਹੈ, ਮੇਮਣੀ ਥੱਲੇ ਆ, ਕੀ ਇੱਕ ਵੀ ਤਥਾ ਨਹੀਂ ਇਹਦੇ ਚ।
ਨਾਲੇ ਥਣ ਬੰਨਾ ਦੇਖੀ ਕਿਆ ਐ ਨਹੀਂ ਹੈਗਾ ਬਾਈ ਵੀ ਕੋਈ ਇੱਕ ਮਿੰਟ ਲਈ ਤਾਂ ਮਾਰ ਦੇਣੇ। ਤਾਜੀ ਸੂਈ ਆ ਬਾਈ ਹਜੇ।
ਉਹਦਾ ਰੁਪਈਆ ਵੀ 35,000 ਮੰਗਦੇ ਨੇ, ਫੰਡਰ ਦਾ ਕੀ ਕੱਢੇ ਉਹਨੂੰ, ਹਿਸਾਬ ਨਾਲ ਲੈ ਲੈ।
ਤੈਨੂੰ ਦਿਖਾ ਦਿੰਦੇ ਆ ਬੱਕਰੀਆਂ ਬਾਈ ਯਾਰ।
ਧਾਰਾਂ ਮਾਰ ਕੇ ਦਿਖਾਈ ਮੱਲਾ ਨਾ, ਆ ਜਾ ਤੈਨੂੰ ਬੱਕਰੀ ਇਹ ਦਿਖਾ ਦਾਂਗੇ। ਹੋਰ ਦੱਸ, ਲੰਘ ਜੀ ਇੱਧਰ ਹੈ।
ਆ ਲੰਘਿਆ ਲੰਘਿਆ, ਉਧਰ ਵੀ ਆ ਜਾਓ ਬਜ਼ੁਰਗ ਬਾਈ ਨੂੰ ਮਿਲਿਆ ਕੋਈ ਗੱਲ। ਫਿੱਟ ਕਰਾ ਦੇ ਪਹਿਲਾਂ ਚੀਜ਼ ਦਿਖਾ ਦੇਣੀ।
ਨਹੀਂ ਜੇ ਤੇਰੇ ਫੱਟਾ ਨਹੀਂ ਨਹੀਂ ਲਈ ਨਾ, ਕਿਉਂ ਵੀ ਮੈਂ ਤਾਂ ਮਾਲ ਦਿਖਾਉਣਾ ਸਭ ਦਾ। ਨਵੀਂ ਮੇਮਣੀ ਹੈ ਇਹ,
ਆਹ ਦੇਖੋ ਜੀ, ਇਹਦੇ ਮਗਰੋਂ ਵੱਡੀ ਮੇਮਣੀ ਹੈ ਜੀ।
ਕਿਹੜੀ ਗੱਲ ਹੈ ਵੱਡੀ?
ਇਹਦੇ ਮਗਰੋਂ ਉਹ ਲਾਲ ਪੱਟ ਜੀ ਵੱਡੀ। ਲਓ ਜੀ, ਇਹ ਅੱਗੋਂ ਗੱਭਣ ਵੀ ਹੋਈ, ਜਿਹੜੀ ਦੇ ਮਰਜ਼ੀ ਦੰਦ ਪੱਟ ਦਿੰਦੇ ਫੜੀ ਜਾਂਦਾ।
ਲੈ ਜਮੀ ਨਵੀਂ ਹੈ ਬਈ, ਆ ਜਾ। ਤੇ ਇਹਦਾ ਕੱਲੀਆਂ ਦੀ ਘਰੇ ਸੇਵਾ ਕਰਨੀ ਹੈ, ਦਾਣਾ ਪਾਈ ਬਰਸੀਨ ਪਾਈ।
ਇਹਦੇ ਮਗਰੋਂ ਵੱਡੀ ਪੱਟ ਫੜੀ ਦਾ ਮਾੜੇ ਝੋਲਾ।
ਕਿਹੜੀ ਹੈ ਵੱਡੀ?
ਕਿੰਨਾ ਦੁੱਧ ਇਹਦੇ?
ਦੁੱਧ ਤਾਂ ਜੀ ਇਹਨੂੰ ਪਤਾ ਹੂੰ ਮੁੰਡੇ ਨੂੰ ਕਿੰਨਾ ਕੁ ਦੁੱਧ ਹੈ ਇਹ ਥੱਲੇ ਬਾਈ।
ਦੁੱਧ ਹੈਗਾ ਜੀ 1.5-2 ਕਿਲੋ ਦੁੱਧ ਹੈ ਜੀ ਦੋਨੇ ਡੰਗਾਂ ਦਾ ਜੀ।
ਲੈ ਆ ਦੇ ਇਹਦੀ ਐ, ਨਾਲੇ ਬੱਚਾ ਲੈਂਦੀ ਐ,
ਦੋਨੇ ਡੰਗਾਂ ਦਾ 1.5-2 ਕਿਲੋ ਦੁੱਧ ਹੈ ਜੀ।
ਤਾਕੜੀ ਮੇਮਣੀ ਐ, ਥੱਲੇ ਬੱਕਰੀ ਬਣ ਜੂਗੀ।
ਅੱਗੋਂ ਵੀ ਗੱਭਣ ਹੋ ਗਈ ਜੀ ਫਿਰ।
ਆ ਹੁਣ ਦੀਵਾਲੀ ਵਕਤ ਬਾਂਡੇ ਦੀ ਪੱਠ ਬਣ ਜੂਗੀ ਇਹ ਵੀ, ਇੱਕ ਦੀਆਂ ਦੋ ਬਣਦੀਆਂ ਨੇ।
ਹਾਂ ਜੀ, ਪੱਠ ਵੀ ਬਣੀ ਹੋਈ ਹੈ ਜੀ।
ਮੁੱਲ ਹਾਂਜੀ ਮੁੱਲ
ਹੈ
ਮੁੱਲ ਹੈ 26,000 ਰੁਪਏ ਮੰਗਦੇ ਜੀ।
ਬਾਬਾ ਜੀ ਨੂੰ ਮੁੱਲ ਦੱਸੋ ਜੀ। ਹੈ ਇਹਦਾ ਕੋਈ ਦੇਣ ਲੈਣ ਹੈ?
26,000 ਮੰਗਦੇ ਜੀ। ਹਾਂ ਜੀ, ਕੋਈ ਨਹੀਂ ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਨਹੀਂ, ਹੋ ਜੂਗਾ ਮੌਕੇ ਤੇ।
ਪਸੰਦ ਆ ਬਾਬਾ ਜੀ ਇਹ ਤੁਹਾਡੇ?
ਕਦੀ ਤਾਂ ਪਸੰਦ ਆ ਮੁੱਲ ਵਾਲਾ
ਧਾਰਾਂ ਮਾਰ ਕੇ ਦਿਖਾ, ਝੋਲਾ ਉਹਦੀ ਲਾ ਦੇਣਾ ਯਾਰ। ਖੜ ਜਾ ਲੈ ਵੀ ਤੂੰ ਵੀ ਵਿੱਚ ਲੰਘਿਆ, ਵਿੱਚ ਲੰਘਿਆ, ਇੱਧਰ ਦੀ ਆ ਜਾ।
ਉਧਰ ਦੀ ਆਈ ਜੀ, ਦੂਜੇ ਸੇ ਸੂਈ ਹੋਈ ਹੈ ਜੀ, ਤੀਜੇ ਫੇਰ ਅੱਗੋਂ ਗੱਭਣ ਹੋ ਗਈ ਜੀ।
ਕਿੰਨਵੀਂ ਸੂਈ ਆ?
ਗੱਭਣ
ਹਾਂ, ਇਹ ਮੇਮਣੀ ਵੀ ਹੈ ਜੀ ਮਗਰ ਇਹਦੇ।
ਇਹ ਨਾਲ ਤੋਂ ਗੱਭਣ
ਅੱਗੋਂ ਫੇਰ ਗੱਭਣ ਹੋ ਗਈ ਜੀ।
ਮੇਮਣੀ ਤਾਕੜੀ ਹੈ ਜੀ, ਬੱਕਰਾ ਟੱਪ ਗਿਆ ਇਹਦੇ ਤੇ।
ਗੱਭਣ ਹੋਈ ਨੂੰ ਹੋ ਗਈ 20 ਕੁ ਦਿਨਾਂ ਹੋ ਗਈ।
ਇਹ ਤਾਂ ਕੱਤੇ ਦੀ ਦੀਵਾਲੀ ਨੂੰ ਫੇਰ ਸੂਪੂਗੀ।
ਮਾਰ ਲਈ ਧਾਰਾ ਮਾਰ ਲਈ ਹੈ ਜੀ।
ਇੱਕ ਦਿਨ ਦੀ ਆ ਜਾਂ ਦੂਜਾ ਆ? ਬੱਕਰੀ ਆ ਬਟੂਰਾ।
ਆ ਗਈ ਜੀ ਮੇਮਣੀ, ਆ ਗਈ ਨਾਗਰੀ
ਆਹ ਪੱਠ ਹੈ ਬਾਪੂ ਇਹਦੇ ਮਾਰ ਗੱਡੀ ਕਿਵੇਂ ਜੀ?
ਬੱਕਰੀ ਇੱਕ ਦਿਨ ਦਾ, ਇੱਕ ਦਿਨ ਦੀ ਆ।
ਮੇਮਣੀ ਵੀ ਸੋਹਣੀ ਆ, ਨਾਗਰੇ ਰੰਗ ਦੀ ਥੱਲੇ।
ਇੱਕ ਦਿਨ ਦੀ ਆ ਬਟੋਰੀ।
ਬਾਪੂ ਦੋ ਵੀ ਦੇ ਦਿੰਦੀ, ਇੱਕ ਵੀ ਦੇ ਦਿੰਦੀ, ਇਹਨੇ ਤਾਂ ਢਕੇ ਢੋਲ ਨੇਗੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਨੇ ਅੱਜ ਇੱਕ ਦਿੱਤਾ ਵੀ ਹਾਂ ਵੀ ਕੱਲ ਨੂੰ ਦੋ ਦਊਗੀ ਜਾਂ ਚਾਰ ਦਊਗੀ ਜਾਂ ਤਿੰਨ ਦਊਗੀ। ਇਹਦਾ ਇਹ ਨਹੀਂ ਪਤਾ ਤਿੰਨ ਵਾਲੀ ਇੱਕ ਦੇ ਦੇਵੇ।
ਇਹ ਤਾਂ ਜੀ ਤੁਹਾਡੀ ਪਸੰਦ ਹੈ,
ਟਾਈਮ ਤਾਂ ਹੈ ਕਿ ਮੁੱਲ ਵਾਲਾ
ਤੁਸੀਂ ਮੇਰੇ ਕੰਨ 'ਚ ਦੱਸ ਦਿਓ। ਫੜੀਓ ਬੱਕਰੀ ਉਧਰ, ਤੁਸੀਂ ਕਿੰਨੇ ਕਰਾਉਣੇ ਇੱਥੇ
ਕਿੱਥੇ ਆ?
ਇੱਥੇ ਫੌਜੀ, ਕਿੱਥੇ ਫੌਜੀ?
ਸੱਬਾ ਬੰਦਾ ਸਾਡੇ ਕੋਲ
ਕਿੰਨੇ ਕਰਾਉਣੇ
ਆ ਖੜਾ ਓਏ, ਪੂਰਾ ਫੌਜੀ ਇੱਧਰ,
14 15 ਲਾਈ।
ਜਾਂ ਮੈਨੂੰ ਸਾਈ ਦਿਓ ਕੱਢ ਕੇ, ਸਾਈ ਦਿਓ ਕੱਢ ਕੇ।
ਬਹੁਤ ਪੁੱਛ ਪਹਿਲਾਂ ਹੁਣ ਵੇਖ ਲੈਣ ਦੇ।
ਪੂਰਾ ਇੱਧਰਲੇ ਪਾਸੇ।
ਉਹ ਬੱਕਰੀ ਫਿੱਟ ਕਰ ਆਹ
ਆ ਜਾ ਬਾਈ ਤੈਨੂੰ
1.5-2 ਕਿਲੋ ਦੁੱਧ ਆ ਹਵੇ ਇਹਦੇ ਥੱਲੇ।
ਇੱਕ ਪਾਠਾ ਮਗਰ
ਇੱਕ ਪੱਟ
ਆਹ ਪੱਠ ਵੀ ਹੈ ਵੀਰੇ ਵੱਡੀ।
ਪੱਠ ਵੀ ਤਕੜੀ ਆ ਬਈ, ਨਾਗਰੀ ਉਹ ਵੜ ਗਈ ਥੱਲੇ, ਉਹ ਖੋਲੀ ਦੇ ਥੱਲੇ।
ਉਹ ਕਰ।
ਤੇ ਪਿਆ ਹੋਰ ਬੱਕਰੀ ਕਿ ਦੇਸੀਆਂ ਚ ਆਉਂਦੀ।
ਲਓ ਜੀ ਵੀਰੇ, ਆ ਮੇਮਣੀ ਇਹਦੇ ਮਾਰ।
ਇਹਨੂੰ ਪਤਾ ਵੀ ਦੇਸੀ ਹੈ ਕਿ ਪਿਓਰ ਕਿਵੇਂ ਆ।
ਨਾ ਦੇਸੀ ਹੈ ਜੀ, ਨਾ ਪਿਓਰ ਹੈ, ਆਪਣੇ ਤਾਂ ਗੱਲਾਂ ਖਰੀਆਂ ਨੇ। ਕਿਉਂ ਜੀ?
ਰਲਮੀ ਆ।
ਰਲਮੀ ਹੈ। ਜਿਹੜੀਆਂ ਜਮੀ ਪਿਓਰ ਨੇ ਉਹ ਤਾਂ ਲੱਖਾਂ ਤੋਂ ਕਹਾਣੀਆਂ ਟੱਪੀਆਂ ਹੋਈਆਂ ਨੇ ਹੁਣ। ਉਹ ਤਾਂ ਆਪਾਂ ਨੂੰ ਕੋਈ ਪਾਲੀ ਦੰਦਾ ਨਹੀਂ ਉਰੇ, ਨਾ ਬੱਕਰੀਆਂ ਉਰੇ ਆਉਣ।
ਹਾਂ।
ਸਿੱਧੀ ਗੱਲ ਆਪਣੇ ਨੇ। ਕਿਉਂ ਜੀ? ਉਹ ਤਾਂ ਫਾਰਮਾਂ ਦੇ ਅੰਦਰੇ ਘਰਾਂ 'ਚ ਖੜਦੇ ਖੜੀਆਂ ਨੇ, ਪਾਲੀ ਚਾਰ ਦੇ ਨੇ, ਦੰਦੀ ਨਹੀਂ ਹੈਗੇ ਲੋਕ।
ਆ ਮੁੱਲ ਪੁੱਛ ਕੇ ਮੈਂ ਆਹ।
ਜਿਹਨੇ ਰੋਟੀ ਦਾ ਟਾਈਮ ਗੁਜ਼ਾਰਾ ਟਾਈਮ ਪਾਸ ਕਰਨਾ, ਉਹ ਮੰਦੀ ਬੱਕਰੀ ਲੈ ਲਓ, ਹਿਸਾਬ ਜਿਹੀ ਦੀ ਲੈ ਲਓ ਬਸ।
ਹਾਂ। ਹਾਂ।
ਕਿਉਂ ਗਲ ਵਢਾਉਣਾ ਆਪਾਂ ਨੇ? ਜੇ ਗਲ ਵਢਾਉਣਾ ਤਾਂ ਫਿਰ ਗਲ ਵਢਾਉਣ ਵਾਲੀ ਤੇ ਵੇਲੇ ਚੱਲਾਂਗੇ ਵੀ। ਬੱਕਰੀ ਕੱਕੜੀ ਗਊ ਜੰਜਾਲ, ਕਹਿੰਦਾ ਦੁੱਧ ਪੀਣਾ ਜੇ ਮੈਂ ਇਹਦਾ ਬੱਚਾ ਪਾਲ। ਇਹ ਤਾਂ ਬੱਕਰੀ ਮਿੰਟ 'ਚ ਕੱਕੜੀ ਹੋ ਜਾਂਦੀ ਹੈ,
ਆ ਦੱਸੀ ਬਾਈ ਇਹਨੂੰ ਮੁੱਲ ਦੱਸੀ।
ਦੱਸੇ 26,000।
ਸੜਕ ਤੇ ਮਿੰਟ 'ਚ ਮਰ ਜੂ ਬੱਕਰੀ ਦਾ ਕੀ ਪਤਾ ਕੀ ਹੋ ਜੇ।
26,000।
26,000 ਰੁਪਏ ਦਾ।
ਹਾਂ।
ਬਾਬਾ ਗੱਲ ਦਾ ਤੈਨੂੰ ਮੈਂ ਇੱਕ ਪਖਾਣਾ ਪਾ ਕੇ ਦੱਸਿਆ।
ਆਵੇ ਨੂੰ ਦੱਸ ਕਿੰਨੇ ਕੁ ਦੇਣੀ। ਹਾਂ, ਬੜਾ ਬੰਦਾ ਲੈਣੀ ਕਿੰਨੇ ਦੀ ਉਹਨਾਂ ਦਾ ਦੱਸ।
16 ਮੈਨੂੰ ਸਾਈ ਕੱਢ ਕੇ ਦਿਓ। ਜੇ ਮੰਨੂ ਮੰਨ ਜੂ, ਨਹੀਂ ਮੰਨੂ ਨਾ ਮੰਨੇ।
ਆਪ ਛੋਟ ਹੁੰਦਾ ਫਿਰ।
ਫਟ ਕੇ ਉਰੇ ਆ ਪਹਿਲਾਂ। ਚਲੋ ਆ ਗਏ ਫਿਰ।
ਐ ਨਾ ਐ ਕਰ ਲਓ ਬਈ ਚੰਗੀ ਤਰ੍ਹਾਂ। ਤੂੰ ਵੀ ਟੱਪਿਆ ਲੈਣ ਜ਼ਰਾ ਇਧਰ ਆਪਾਂ ਹੈ ਕੀ ਹੈ।
ਪਸੰਦ ਨਹੀਂ ਆਪਣੀ।
ਇਹਨਾਂ 'ਚ ਕੋਈ ਵੀ ਪਸੰਦ ਨਹੀਂ ਤੇਰੇ? ਕੋਈ ਨਹੀਂ, ਫਿਰ ਤੈਨੂੰ ਪਸੰਦ ਵਾਲੀਆਂ ਨੇ ਵੀ ਲੈ ਚੱਲੂ, ਛਾਵੇਂ ਤਾਂ ਬਹਿ ਜਾ।
ਸ਼ਾਮ ਨੂੰ।